ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨੂੰ ਸਾਰੇ ਵੀ ਸੈੱਟ ਨੇ।
ਆ ਵੇਖ
ਕਰਦੇ ਵਲੌਗ ਦੀ ਸਟਾਰਟਿੰਗ ਤੇ ਗਿਆਰਾਂ ਵਜੇ ਵਲੌਗ ਦੀ ਸਟਾਰਟਿੰਗ ਕੀਤੀ। ਤੜਕੋ ਤੜਕੇ ਟੌਫੀ, ਤੜਕੋ ਨਹੀਂ, ਮੈਂ ਦੁਪਹਿਰੇ ਹੋ ਗਿਆ। ਕਬੂਤਰ ਤੇ ਦੋ ਕਬੂਤਰ ਬਹਿ ਗਏ ਆ। ਕਿੰਨੇ ਛੱਡੇ ਸੀਗੇ ਗਿਣੇ ਹੈ?
ਅੱਠ ਅੱਠ
ਫਿਰਦੇ ਕਿੰਨੇ ਹੋਣਾ?
ਫਿਰ ਤੇ ਛੇ।
ਸਾਰੇ ਅੱਠ ਛੱਡੇ ਸੀਗੇ।
ਹਾਂ, ਕਬੂਤਰ ਤਿੰਨ, ਕਬੂਤਰੀਆਂ ਸੱਤ, ਪੰਜ, ਪੰਜ,
ਕਬੂਤਰ ਕਿੰਨੇ ਛੱਡੇ ਸੀਗੇ? ਤੇ ਕਬੂਤਰੀਆਂ ਕਬੂਤਰ ਤਿੰਨ, ਕਬੂਤਰੀਆਂ ਤੇ ਕਬੂਤਰੀਆਂ ਤਿੰਨ, ਕਬੂਤਰ ਸੱਤ ਛੱਡੇ ਤੇ ਅੱਠ ਹੋ ਗਏ ਟੋਟਲ ਇਹ।
ਪੰਜ, ਪੰਜ ਕਬੂਤਰ, ਤਿੰਨ ਕਬੂਤਰੀਆਂ।
ਹੁਣ ਗਿਣ ਕੇ ਦੱਸਿਆ ਅੰਦਰੋਂ ਹਨਾ।
ਨਹੀਂ,
ਪੰਜ ਕਬੂਤਰ, ਤਿੰਨ ਕਬੂਤਰਾਂ, ਦੋ ਬਹਿ ਗਏ ਤੇ ਬਾਕੀ ਫਿਰਦੇ ਆ। ਮੇਰੇ ਜ਼ਿਆਦੇ ਹੋਣਗੇ ਕਬੂਤਰ ਯਾਰ, ਦੋ ਤਾਂ ਆ ਖੜੇ। ਰੱਬ ਇਹ ਕਿੰਨੇ ਖੜੇ ਜੋ ਮੈਂ ਆਇਆ ਖੇਤੋਂ।
ਆਵੇ ਕਬੂਤਰ ਕਾ
ਚਾਰ ਆ ਆ ਗਏ, ਬਗਲ ਡੂਸੇ ਵਾਲੀ ਵੀ ਆ ਗਈ। ਪੰਜ ਪੰਜ ਹੋ ਗਏ, ਕਾਹ ਚੱਲਿਆ ਹੋਰ।
ਝੱਲ ਰਾਣੀ ਫਿਰਦੀ ਆ।
ਹਾਂ, ਛੇਵੀਂ ਸੱਚਾ ਚੱਲਣਾ ਨਹੀਂ ਕਰਦਾ।
ਅੱਠ ਸੀਗੇ,
ਹਾਂ, ਦੋ ਉਹ ਚੱਲੇ, ਤਿੰਨ ਆ ਗਏ, ਇੱਕ ਉਧਰ ਲੰਘ ਗਈ।
ਅੱਠ ਸੀਗੇ ਸਾਰੇ।
ਹਾਂ, ਛੇ ਆ ਗਏ,
ਇੱਕ ਉਹ ਡੋਰ ਵਾਲੇ
ਇੱਕ ਉਹ ਆਉਂਦਾ ਪਰੋਂ, ਉਹ ਬਗਲ ਡੂਸੇ ਵਾਲੀ ਆ,
ਮਗਰ ਉਹਦਾ
ਉਹ ਛੱਡਣੀ ਜੀਭ ਤੇ ਆ ਆਉਂਦੀ। ਤੇ ਚੱਲਦੇ ਖੇਤ। ਮੈਂ ਤਾਂ ਲੈਣ ਆਇਆ ਸੀ ਚਾਹ, ਮੈਂ ਕਿਹਾ ਕੱਦੂ ਕੁੱਦੂ ਕਰੀ ਜਾਂਦੇ, ਵੱਟਾਂ ਵੱਟਾਂ ਪੁੱਛੀ ਜਾਂਦੇ ਆ। ਤੇ ਇਹਨੇ ਕੋਈ ਸਾਨੂੰ ਛੱਡੇ ਸੀ, ਕਿੰਨੇ ਵਜੇ ਛੱਡੇ ਆ?
ਸੱਤ ਵਜੇ, ਸੱਤ ਵਜੇ
ਕਿੰਨੇ? ਸੱਤ ਵਜੇ ਛੱਡੇ ਆ ਤੇ ਗਿਆਰਾਂ ਵੱਜ ਗਏ ਆ। ਤੇ ਹੁਣ ਇਹਨੂੰ ਕੀਰਾਂ ਖੇਤ ਲੈ ਕੇ ਚੱਲਦੇ ਆ। ਚੌਲ ਚੂਲ ਫੜਾ ਕੇ ਉਹਨੇ ਦੇਗ ਤੇ ਨਾਲੇ ਫੜਾ ਕੇ ਉਹਨੇ ਚਾਹ ਆਪਾਂ।
ਚਾਹ
ਤੇ ਕੱਦੂ ਕਰਕੇ ਰੱਖਤਾ, ਵੱਟਾਂ ਪੋਚ ਆਂਦੀਆਂ ਹਨਾ। ਤੇ ਹੁਣ ਚੱਲਦੇ ਖੇਤ।
ਹੁਣ ਆਣ ਕੇ ਦੇਵਾਂਗੇ ਬਦਾਮ।
ਹਾਂ, ਆਣ ਕੇ ਬਣਾ ਦੇਵਾਂਗੇ। ਬਾਕੀ ਓਕੇ, ਪੰਜ ਆ ਗਏ, ਛੇਵਾਂ ਆ ਗਿਆ, ਆ ਗਿਆ ਕਾਸਰਾ।
ਹਾਂ,
ਤਿੰਨ ਦਿਨ ਹੋ ਗਏ ਲਗਾਤਾਰ ਛੱਡ ਦੇ, ਨਵੇਂ ਕੱਢਿਆ ਸੀਗਾ। ਕੱਲ ਹੁਣ ਬੰਦ ਕਰਾਂਗੇ ਇਹਨੂੰ।
ਹੁਣ ਇਹਨੂੰ ਦੋ ਦਿਨ ਬੰਦ ਕਰਕੇ ਤੀਜੇ ਦਿਨ ਛੱਡਾਂਗੇ ਕਬੂਤਰਾਂ ਨਾਲ,
ਹਾਂ, ਫੇਰ ਵੇਖੀ।
ਫੇਰ ਚੱਲੂਗਾ।
ਹਾਂ,
ਸਾਹ ਵੀ ਦਵਾਉਣਾ ਇਹਨੂੰ।
ਚਾਹ ਵੀ ਲਾਵਾਂਗੇ। ਤੇ ਬਾਅਦ ਦੋ ਦਿਨ ਮਿੱਤਰੋ ਝੋਨਾ ਲੱਗ ਗਿਆ, ਫੇਰ ਆਪਾਂ ਬਾਹਰ ਕਬੂਤਰ ਕੱਢਿਆ ਕਰਾਂਗੇ ਫੇਰ ਬਾਹਰ। ਬਾਕੀ ਓਕੇ ਆ। ਤੇ ਕਿਰਨ ਚੱਲਦੇ ਆ ਖੇਤ, ਤੇ ਖੇਤ ਚੱਲ ਕੇ ਤੁਹਾਨੂੰ ਮਿਲਦੇ ਆ ਫਿਰ ਆਪਾਂ। ਲਓ ਜੀ, ਅੱਧਾ ਕੇ ਰਹਿ ਲਾਤਾ ਤੇ ਉਹ ਲਾਈ ਜਾਂਦੇ ਆ।
ਨੇੜੇ ਜਾ ਵੜੇ,
ਨੇੜੇ ਹੀ ਜਾ ਵੜੇ ਆ, ਬਸ ਮੁੜਨਗੇ ਉਹ
ਮੁੜਨ ਗਏ ਨੀ, ਚਾਹ ਪੀਣਗੇ।
ਮੁੜ ਕੇ ਚਾਹ ਪੀਣਗੇ, ਫਿਰ ਲਾ ਕੇ ਆਉਣਗੇ।
ਇਹ ਟਰੈਕਟਰ ਲਿਆਂਦਾ।
ਦੇਗ ਵੀ ਆ ਗਈ ਆ ਜੀ। ਬਸ ਕੱਢ ਕੇ ਬਾਬੇ ਨਾਂ ਦੀ ਤੇ ਫਿਰ ਆਪਾਂ ਛਕਾਉਣੇ ਨਾਲੇ ਸਕਦੇ ਆ ਨਾ।
ਪਰਲਾ ਕਿਆਰਾ ਵੀ ਬਾ ਕੱਦੂ ਕੀਤਾ ਪਿਆ। ਇਹ ਤੋਂ ਬਾਅਦ ਪਰਲੇ ਚ ਇੱਕ ਉਹ ਉੱਥੇ ਪਰਲੇ ਪਾਸੇ ਕਿਆਰਾ ਹੋਰ ਕਿਤੇ ਖੇਤ ਆ, ਉੱਥੇ ਲਾ ਕੇ ਫਿਰ ਆਪਾਂ ਵਿਹਲੇ ਕਬੂਤਰਾਂ ਦੇ ਹੀ ਆ।
ਹਾਂ,
ਮੈਂ ਕਿਹਾ ਇਹ ਲਾ ਕੇ ਫਿਰ ਆਪਾਂ ਕਬੂਤਰਾਂ ਦੇ ਹੀ ਆਣਾ। ਹੂਟਰ ਮਾਰਦੇ।
ਆਹ ਹੀ ਲਾਉਣਾ ਬਾ, ਆਹੀ।
ਹਾਂ, ਹੂਟਰ ਮਾਰੀ
ਓਏ, ਆਹ ਹੀ ਲਾਉਣਾ ਬਾ, ਹੋਰ ਨਹੀਂ ਕੋਈ ਰਹਿ ਗਿਆ।
ਉੱਚੀ ਦੇ ਨੇ। ਹੋਰ ਇੱਕ ਹੋਰ ਰਹਿ ਗਿਆ ਟਰਾਂਸਫਾਰਮਰ ਵਾਲਾ,
ਚਲੋ ਥੋੜਾ ਰਹਿੰਦਾ ਕੋ ਲਾਇਆ ਸਾਰਾ ਹੀ।
ਇੱਕ ਕਿਹੜਾ ਰਹਿੰਦਾ
ਉਹ ਵੇ ਸੋਨੇ ਦੀ ਕੁੜੀ ਫਿਰਦੀ ਏ ਅੰਗਰੇਜ਼ਣ।
ਇੱਕ ਉਹ ਲੱਗੇ ਹੋਏ ਆ।
ਉਹ ਚੁੱਪ ਕਰ ਕੇ
ਲਓ ਜੀ ਮਿੱਤਰੋ, ਆ ਗਏ ਘਰੇ ਤੇ ਦੇਗ ਦੂਗ ਵਰਤਾ ਜਾਂਦੀ, ਚਾਹ ਚੂਹ ਪਿਆ ਜਾਂਦੀ। ਟਾਈਮ ਹੋ ਗਏ ਸਾਢੇ ਤਿੰਨ ਹੋ ਗਏ ਆ ਤੇ ਪਾਣੀ ਪੂਣੀ ਕੁੱਜੇ ਕੱਜੇ ਧੋ ਕੇ ਪਾਈ ਜਾਂਦੇ ਆ।
ਪਿਓਰ ਵਿੰਗੇ ਦੀ ਛੱਡ ਦੇ ਕੇ
ਹੈਂ, ਨਹੀਂ ਨਹੀਂ ਰੱਖ ਇਹ, ਹਾਂ ਸੁਬਾਹ ਛੱਡਾਂਗੇ।
ਪੂਰਾ ਛੱਡਾਂਗੇ।
ਤੇ ਕੁੱਜੇ ਕੱਜੇ ਸਾਰੇ ਧੋਤੇ ਆ ਤੇ ਕੋਈ ਸਾ ਪਾਣੀ ਪਾਈ ਜਾਂਦੇ ਆ ਤੇ ਫਿਰ ਆਪਾਂ ਦਿੰਨੇ ਕਬੂਤਰਾਂ ਬਦਾਮ। ਤੇ ਕਬੂਤਰ ਇਹਨੇ ਬਾਲੇ ਸੀਗੇ, ਆਪਾਂ ਰੱਖੇ ਸੀਗੇ ਤੇ ਕਬੂਤਰ ਨੇ ਬਾਲੇ ਸੀਗੇ ਸਾਰੇ ਤੇ ਪਾਣੀ ਪੂਣੀ ਪਿਆਤਾ ਸੀ ਇਸੇ ਨੇ ਹੀ, ਖੁੱਡੇ ਛੱਡਤੇ ਸੀਗੇ।
ਬਾਰਾਂ ਵਜੇ
ਮੈਂ ਥੋੜਾ ਟਾਈਮ ਹੋ ਗਿਆ ਉਦੋਂ ਹੀ ਆਇਆ ਤੇ ਆ ਕੇ ਜਾਨਵਰ ਜਨਵਰ ਵੇਖ ਲਿਆ ਤੇ ਜਾਨਵਰ ਜਮਾ ਓਕੇ ਆ। ਆ ਬੈਠੀ ਬਗਲ ਟੂਸੇ ਵਾਲੀ, ਇੱਕ ਇਹ ਛੱਡੀ ਸੀ ਇਹਨੇ, ਇੱਕ ਰੱਤੀ ਛੱਡੀ ਸੀ, ਇੱਕ ਆਹ ਕਾਲੀਆਂ ਚਾਦਰਾਂ ਛੱਡੀ ਸੀ, ਤਿੰਨ ਹੀ ਛੱਡੀਆਂ ਮੈਨੂੰ ਲੱਗਦਾ ਇੱਧਰ ਯਾਰ। ਬਾਕੀ ਕਬੂਤਰ ਸੀ ਪਰਲੇ ਪਾਸੋਂ। ਆਹ ਵੀ ਕਬੂਤਰੀ ਕੱਢਣ ਵਾਲੀ ਅਜੇ ਬਾਹਰ, ਬਸ ਕੱਢਦੇ ਆ। ਝੋਨਾ ਝਾਨਾ ਲਾ ਲਗੇ ਬਸ, ਕੱਲ੍ਹ ਨੂੰ ਨਿਬੜ ਜਾਣਾ ਝੋਨਾ ਆਪਣਾ, ਝੋਨੇ ਦਾ ਕੰਮ। ਹਾਂ, ਤੇ ਦਾਣੇ ਦੂਣੇ ਪਾਵਾਂਗੇ ਕਬੂਤਰਾਂ ਨੂੰ ਤੇ ਇਧਰੋਂ ਇੱਕ ਦੋ ਦੇ ਰੰਗ ਵੀ ਲਾਵਾਂਗੇ। ਵੇਹਨੇ ਅੱਜ ਲਾਈਏ ਜਾਂ ਕੱਲ੍ਹ ਨੂੰ ਲਾਈਏ। ਹਜੇ ਇੱਕ ਜਿਹੜੀ ਹੁਣ ਕਬੂਤਰੀ ਛੱਡੀ, ਇੱਕ ਇਹਦੇ ਲਾਉਣਾ, ਇੱਕ ਇਧਰੋਂ ਚਿੱਟਾ ਬੱਚਾ ਇੱਕ ਉਹਦੇ ਲਾਉਣਾ। ਤੇ ਬਾਕੀ ਤਾਂ ਠੀਕ ਆ। ਆ ਵੀ ਧੋਤਾ ਪਿਆ ਵੱਡੀਆਂ ਕਬੂਤਰਾਂ ਦਾ। ਆਂਡੇ ਵੇਖੋ ਲਾਵਾਂਗਾ ਯਾਰ ਇਹ, ਇੱਕ ਆ ਦੋ ਚਾਰ ਆ ਪਏ, ਇੱਕ ਉਹ ਪਿਆ, ਪੰਜ ਸੱਤ ਉਹ ਪਾ ਕੁੰਡੇ ਪਰਲੇ ਪਾਸੇ ਪਏ ਆ, ਇੱਕ ਆ ਪਿਆ, ਇੱਕ ਆ ਪਿਆ, ਇੱਕ ਉਹ ਪਿਆ।
ਆਵੇ ਪੰਜ ਸੱਤ ਇੱਧਰ ਲਿਆ ਆਏ ਹਰਮਨ ਉਹਨਾਂ ਦਾ ਕੁੰਡਾ ਜਿਹਾ ਫੜਾ। ਆਵੇ ਟੁੱਟ ਗਿਆ ਇੱਕ,
ਹਾਂ,
ਆਵੇ ਕੰਨੇ ਪਏ, ਚੱਕ ਦੇ ਗਏ
ਚੱਕ ਦੇ ਯਾਰ, ਪਾਸੇ ਕਰਦੇ
ਮਸਤ ਆ ਨਹੀਂ ਮੇਰਾ। ਲਿਆ ਆਏ ਹਰਮਨ।
ਬਾਹਰ ਕੁੰਡੇ ਕਾਂਡੇ ਧੋ ਕੇ ਪਾਣੀ ਪਾ ਦਗੇ, ਬਦਾਮ ਦੇ ਦਗੇ। ਫੇਰ ਆਪਾਂ ਵੇਹਨੇ ਆ ਸ਼ਾਇਦ ਅਜੇ ਡਰੋਲੀ ਵੀ ਚੱਕ ਲੇਗੇ, ਨਹੀਂ ਕੱਲ੍ਹ ਨੂੰ ਚੱਕ ਲਿਆਵਾਂਗੇ। ਹਜੇ ਪੱਕਾ ਪਤਾ ਨਹੀਂ ਡਰੋਲੀ ਦਾ, ਅੱਜ ਲਈਏ ਜਾਂ ਕੱਲ੍ਹ ਨੂੰ। ਹੁਣ ਟਾਈਮ ਯਾਰ ਥੋੜ੍ਹਾ ਰਹਿ ਗਿਆ ਤੇ ਵੇਹਨੇ ਬਾਕੀ ਟਾਈਮ ਦਾ ਸਿਸਟਮ। ਦਾਣੇ ਦੂਣੇ ਪਾ ਲਗੇ, ਬਦਾਮ ਦੇ ਲਈਏ। ਲਓ ਜੀ, ਦੋ ਬੱਚੇ ਖੁੱਲੇ ਪਾ ਤੇ, ਤਿੰਨ ਕਬੂਤਰ ਇੱਧਰ ਬੰਨ੍ਹ ਤੇ, ਤਿੰਨ ਹੀ ਕਬੂਤਰ ਉੱਧਰ ਬੰਨ੍ਹ ਤੇ, ਤੇ ਤਿੰਨ ਕਬੂਤਰ ਉੱਧਰ ਬੰਨ੍ਹ ਤੱਕ। ਇਹ ਬਸ ਪਰਸੋਂ ਛੱਡਣੇ ਆਪਾਂ ਵਿੱਚੋਂ ਤਿੰਨ ਚਾਰ ਹੋਰ, ਤੇ ਦੋ ਤਾਂ ਕਬੂਤਰ ਕੱਢ ਲਏ ਸੀ ਆਪਾਂ। ਇੱਕ ਤਾਂ ਬੈਠਾ ਵੀ ਬੰਨ੍ਹਦੇ ਹੁੰਦੇ ਸੀ ਨਾਲ ਇਹਨਾਂ ਦੇ ਆਪਾਂ। ਆਹ ਕਬੂਤਰ ਜਮਾਂ ਸਿੱਧਾ ਆ। ਇੱਕ ਇੱਥੇ ਕਾਲੀ ਪੂਛ ਵਾਲਾ ਕਬੂਤਰ ਆ, ਤੇ ਆਹ ਕਬੂਤਰ ਇੱਕ ਕੱਢਿਆ, ਇਹ ਵੀ ਲੱਗ ਗਿਆ ਅੱਡੇ। ਇੱਕ ਆਹ ਕਬੂਤਰ ਕੱਢਿਆ ਕਾਲੀ ਪੂਛ ਵਾਲਾ, ਇਹ ਵੀ ਲੱਗ ਗਿਆ। ਦੋ ਕੱਢ ਲਏ ਸੀਗੇ ਤੇ ਬਾਕੀ ਹੁਣ ਕੱਢਦੇ ਆ ਹੌਲੀ ਹੌਲੀ ਕੱਢੀ ਆਵਾਂ ਜਿਵੇਂ ਕਬੂਤਰ ਬਾਹਰ ਝੋਨਾ ਲਾ ਕੇ ਯਾਰ ਕੱਢਣੇ ਆ ਕਬੂਤਰ।
ਇਹਨੇ ਇੱਕ ਹੀ ਰਹਿ ਗਿਆ ਵਾ ਚੜਨ ਵਾਲਾ ਵੇ।
ਆ ਗਏ ਰੇ ਖੰਭ
ਹਾਂ ਆਵੇ ਸਾਰੇ ਹੀ ਆ ਗਏ।
ਲਿਆ ਕੇ ਬਾਹਰ ਇਹਨੂੰ, ਇਹ ਠਹਿਰ ਕੇ ਕੱਢਾਂਗੇ ਜੀ।
ਆਹੀ ਰਹਿ ਗਿਆ ਇੱਕ ਕਾਲਾ ਜਿਹਾ ਚੜਨ ਵਾਲਾ। ਆਹਾ ਆਵੇ, ਆਹ ਸਾਰੇ ਚੜ ਗਏ ਆਵੇ।
ਆ ਫੜ ਕੈਮਰਾਮੈਨ ਕਰ
ਖੜ ਜਾ।
ਬਾਹਰ ਲਾ ਕੇ ਬਾਹਰ ਨੂੰ ਮੁੜਕ ਜੇ।
ਹੈਂ ਹੋ ਗਏ।
ਹਾਂ,
ਆਹੀ ਰਹਿ ਗਿਆ ਕੱਲਾ ਚੜਨ ਵਾਲਾ ਵੇ। ਬਾਹਰ ਕਰਕੇ।
ਇਹ ਆਪਾਂ ਇੱਧਰ ਨੂੰ ਛੱਡ ਲਗੇ ਬਾਹਰ, ਇੱਧਰ ਨੂੰ ਛੱਡ ਲਗੇ ਆਪਾਂ।
ਹਾਂ ਹਾਂ ਪੱਠੀ ਇਹ ਛੱਡ ਦੇ ਇੱਧਰ।
ਕਬੂ ਕਬੂਤਰ ਹੀ ਬਹੁਤ ਗਿਆ
ਲਓ ਜੀ ਇੱਕ ਹੋਰ ਕੱਢ ਲਈ, ਮੈਂ ਵੇਖੀ ਆ।
ਉਧਰ, ਕਬੂਤਰ ਵੀ ਸਾਫ ਹੋਏ ਪਏ ਆ।
ਹਾਂ ਆਵੇ
ਚੱਕ ਚੀਨੀਆਂ ਚੀਨੀ ਬਣ ਗਈ ਜਮਾਂਦਰੂ ਕਾਲੀ ਪੂਛ। ਇਹ ਰੰਗ ਟੂਸਾ ਕਰਾਂਗੇ।
ਇਹਦੀ ਇੱਕ ਭੈਣ ਸੀ, ਇੱਕ ਮਾਂ ਹੀ ਸੀ
ਨਹੀਂ ਭੈਣ ਸੀ ਉਹ ਦੇ ਦਿੱਤੀ ਆਪਾਂ।
ਹਰੀ ਬਲਗਲਾ ਦੀ, ਹਰੀ ਗੁਲਾਬੀ ਵਾਲ।
ਹਾਂ, ਡਰਦੀ ਆ ਜੀ ਖੱਟੇ ਜਾਣਾ ਇਹ ਉਹ ਬਹਿ ਗਈ
ਹਾਂ ਦਬ ਗਈ।
ਭੇੜੀ ਮਾੜਾ ਜਿਹਾ ਉੜਦੀ ਫਿਰਦੀ ਬਹੁਤ ਸੋਹਣਾ ਲੱਗੂ ਰੰਗ ਇਹਦਾ ਇਹ।
ਉੜਦੀ ਫੁੱਲ ਹੈ ਇਹ।
ਹਾਂ, ਇਹ ਨੀਲਾ ਜਿਹਾ ਬੱਚਾ ਸੀ ਉਹ ਆ ਇਹ ਜਿਹੜਾ ਆਪਣਾ ਕਾਂਤ ਵਾਲੇ ਕਬੂਤਰ ਨਾਲ ਉੜਦਾ ਹੁੰਦਾ ਸੀ, ਨੀਲਾ ਜਿਹਾ ਬੱਚਾ, ਕਾਂਤ ਵਾਲਾ ਬੱਚਾ ਸੀਗਾ ਇੱਕ, ਇੱਕ ਨੀਲਾ ਸੀਗਾ, ਰਾਬੇ ਕੱਢਦੇ ਨੇ ਜਾ ਕੇ, ਇਹ ਉਹ ਆ ਕਾਲਾ ਜਿਹਾ।
ਹਾਂ ਕਿਹੜਾ ਕਾਲਾ ਆ। ਇਹਦੇ ਬਗਲਾਂ ਲਾਲ ਕਰਾਂਗੇ।
ਦੋਵੇਂ ਮੈਂ ਟੂਸਾ ਟੂਸਾ ਕਰ ਗਏ, ਨਹੀਂ ਲਾਲ ਕਰਾਂਗੇ।
ਹੂੰ ਚੀਨਿਆਂ ਦੇ ਬਹੁਤ ਸੋਹਣੀਆਂ ਲੱਗਦੇ। ਨਹੀਂ ਟੂਸੇ ਦਾ ਕਾਲੇ ਆ। ਆਹ ਬਗਲਾਂ ਸੋਹਣੀਆਂ ਲੱਗਣੀਆਂ, ਜਿਹਨੂੰ ਮਰਜ਼ੀ ਪੁੱਛ ਲਾ। ਚੀਨੀ ਦੀਆਂ,
ਦੱਸੋ ਬਈ ਕਮੈਂਟ 'ਚ ਫਿਰ,
ਚੀਨੀ ਦੇ ਲਾਲ ਬਗਲਾਂ ਸੋਹਣੀਆਂ ਲੱਗਣਗੀਆਂ। ਟੂਸੇ ਕਾਲੇ ਜਮਾਂਦਰੂ ਆ, ਉਹ ਨਹੀਂ ਕੱਟਣੇ।
ਇਹ ਦੱਸੋ ਕਮੈਂਟ 'ਚ ਫਿਰ ਕਿਹੜਾ ਰੰਗ ਸੋਹਣਾ ਲੱਗੂਗਾ ਇਹਦੇ।
ਹੂੰ ਬਗਲਾ ਲਾਲ,
ਤੇ ਮੇਰਾ ਇਰਾਦਾ ਲਾਲ ਟੂਸਾ ਕੱਲਾ, ਤੇ ਦੋਵਾਂ ਦੱਸੋ ਹੁਣ ਕਿਹੜਾ ਰੰਗ ਸੋਹਣਾ ਲੱਗੂਗਾ ਦੋਵਾਂ ਚੋਂ।
ਲਾਲ ਬਗਲਾਂ ਮੇਰੀਆਂ ਚੀਨੀ ਦੀਆਂ
ਤੇ ਇਧਰੋਂ ਲਾਲ ਟੂਸਾ ਕੱਲਾ ਮੇਰੇ ਹੱਕ 'ਚ ਤਾਂ। ਕਬੂਤਰ ਫੜ ਕੇ ਜਾਲ 'ਚ ਪਾ ਦਈਏ।
ਨਹੀਂ ਪਾਉਣੇ, ਉੱਡ ਜਾਣਗੇ ਬੱਦਲ ਅੱਜ ਪਿੰਜਰਾ ਲੈ ਜਾਣਗੇ ਡਾ ਕੇ ਸਾਰੇ।
ਲਿਆ ਲਿਆ ਫੜ। ਆਹੋ, ਇੱਕ ਆਈ ਤਾਂ ਸੀ ਰਿਕਾਰਡਿੰਗ ਜੀ, ਮੈਂ ਕਬੂਤਰ ਛੱਡੇ ਬੱਦਲਾਂ ਜਾ ਕੇ ਬਹਿ ਗਏ ਉੱਥੇ, ਫਿਰ ਦੋਵਾਂ ਸਾਲਾਂ ਤੋਂ ਮੁੜੇ ਉੱਥੇ ਬੱਚੇ ਬੁੱਚੇ ਕੱਢ ਕੇ ਹਨਾ।
ਹਾਂ ਆ ਫੇਰ ਛੱਡਾਂ ਕੱਲ ਨੂੰ ਟੱਠਾ।
ਹਾਂ ਅੱਛਾ, ਇਹ ਪਾ ਜਾਲ 'ਚ,
ਬੁੱਢਾ ਆ ਗਿਆ ਨਾ ਇਹ, ਬੁੱਢਾ ਆ ਗਿਆ ਕਿ ਕਿਵੇਂ ਇਹ ਜੀ?
ਬਾਅਦ ਚ ਹੀ ਦੱਸਾਂਗੇ ਜੁੜਿਆ ਇਹ।
ਲਓ ਜੀ, ਇੱਕ ਬੱਚੇ ਦੇ ਰੰਗ ਲਾਤਾ ਆਪਾਂ ਜਿਹੜਾ ਉੱਡਿਆ ਸੀਗਾ, ਟੂਸਾ ਕਰਤਾ ਕਾਲਾ, ਡਰਾਇਰ ਮਾਰੀ ਹੁਣੇ ਤਾਂ ਇਹ ਖੰਭ ਜੇ ਪਾਟੇ ਆ, ਤੇ ਢਿੱਡ ਕਾਲਾ ਕਰਤਾ ਆਪਾਂ,
ਢਿੱਡ ਕਾਲਾ, ਚਿੱਟੀਆਂ ਅੱਖਾਂ, ਬੱਚਾ ਨਿੱਕਾ ਜਿਹਾ।
ਢਿੱਡ ਤੇ ਟੂਸਾ ਕਰਤਾ। ਤੇ ਆਹ ਵੀ ਨਿੱਕਾ ਦਾ ਕਾਲਾ ਕਰਤਾ ਯਾਰ, ਇਹਦੇ ਰਹਿਣ ਦੇ ਲਾਉਣ ਨੂੰ, ਇਹਦਾ ਪਤਾ ਹੀ ਲੱਗਣਾ।
ਇਹਦਾ ਅੱਗੇ ਕਾਲ, ਇਹਦਾ ਅੱਗੇ ਕਾਲ
ਆਹ ਚਿੱਟਾ ਸੀ ਬੱਚਾ, ਹੁਣ ਇਹਦੇ ਧੋਵਾਂਗੇ ਮਾੜੇ ਸੁੱਕ ਜਾਣਗੇ ਹੋਰ। ਤੇ ਢਿੱਡ ਤੇ ਟੂਸਾ ਕਰਤਾ ਆਪਾਂ ਇਹਦਾ, ਨਿੱਕਾ ਜਿਹਾ ਹੀ ਜਮਾਂ ਇਹ। ਲਓ ਜੀ ਮਿੱਤਰੋ, ਬਾਜ ਨੂੰ ਲੈ ਕੇ ਗਿਆ ਸੀ ਮੁੰਡਾ ਖੇਤ, ਅੱਜ ਆ ਗਿਆ ਸੀ ਇਕੱਲਾ, ਮੈਂ ਨਹੀਂ ਗਿਆ ਹੈਗਾ, ਤਾਂ ਇਹ ਮੈਂ ਵੀਡੀਓ ਨਹੀਂ ਬਣਾਈ ਗੀ। ਤੇ ਗਿਆ ਉੱਡ ਕੇ ਨਾਲ ਮਿੱਤਰਾ ਇਹ
ਉੱਡ ਕੇ ਗਿਆ ਨਾਲ। ਓਏ ਹੁਣ ਮੈਂ ਜਾਊਗਾ ਨਾਲ ਇਹ।
ਆਇਆ ਆਇਆ, bye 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 bye,
ਆਇਆ ਆਇਆ।
ਆਇਆ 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 ਆਇਆ। ਵੇਖੋ ਗੁੜਕਦਾ, ਇਹ ਪਤਾ ਹੁਣ ਮੈਨੂੰ ਫੜਨਗੇ ਇਹ ਜਿਹੜੇ, ਤਾਂ ਨਹੀਂ ਆਉਂਦਾ ਨਾ।
ਹੂੰ
ਆਇਆ।
ਹਲੇ ਨੂੜਤਾ ਨੂੜਤਾ ਪੂਰਾ ਗਿਆ,
ਇਹ ਅੱਜ ਉੱਡ ਕੇ ਗਿਆ ਪੂਰਾ ਨਾਲ ਖੇਤੋਂ, ਤੇ ਖੇਤ ਜਾ ਕੇ ਡਾਇਆ ਕਿ ਨਹੀਂ ਡਾਇਆ ਅੱਜ?
ਆਇਆ ਏ।
ਉੱਚਾ ਗਿਆ ਕਿ ਨਹੀਂ?
ਦੋ ਤਿੰਨ ਗੇੜੇ ਦਿੱਤੇ ਵਾਹਵਾ, ਕੱਢ ਕੇ ਆਇਆ ਦਾ।
ਦੋ ਤਿੰਨ ਗੇੜੇ ਉੱਤੇ ਕਿੱਥੇ?
ਲਿਫ ਗਿਆ ਸੀਗਾ, ਆ ਗਿਆ ਵਾਹਵਾ ਹੱਥ ਤੇ ਜਮਾਂ ਖੈਂਦਾ ਹੀ ਪੈਲੀਆਂ ਨੂੰ।
ਅੱਛਾ, ਵਾਹਨ ਨਾਲ ਖਹਿੰਦਾ ਹੁੰਦਾ ਸੀਗਾ, ਖਹਿੰਦਾ ਖਹਿੰਦਾ ਹੱਥ ਆਇਆ ਹੈ।
ਹੂੰ ਹੂੰ ਨਾ।
ਪਾਸੇ ਤੇ ਨਹੀਂ ਬੈਠਾ ਬੂਠਾ? ਠੀਕ ਆ। ਤੇ ਕਿਸੇ ਹੋਰ ਬੰਦੇ ਤੇ ਬੈਠਾ ਸਿਰ ਤੇ ਕਿ ਨਹੀਂ?
ਨਹੀਂ।
ਤੇਰੇ ਤੇ ਆ?
ਬਾਈ ਦੇ।
ਡੈਡੀ ਦੇ ਆ। ਆਏ ਥੱਕ ਗਿਆ ਨਾ ਇਹ,
ਹੂੰ
ਇਹਨੂੰ ਲੈ ਕੇ ਚੱਲਿਆ ਕਰ ਗਿਆ ਨਾ ਉਹ ਖੇਤ ਯਾਰ ਰੋਜ਼ ਹਨਾ।
ਹਾਂ, ਫੇਰ ਇਹ ਸੁਸਤੀ ਫੁਰਤੀ ਨਿਕਲੂਗੀ।
ਹਾਂ, ਘੱਟੋ ਘੱਟ ਛੇ ਮਹੀਨੇ ਹੋ ਗਏ ਨਾ ਜਦੋਂ ਦੀ ਗਰਮੀ ਸ਼ੁਰੂ ਹੋਈ ਆ।
ਹਾਂ, ਰੋਟੀਆਂ ਖਾ ਖਾ ਇਹਦੀ ਬੁੱਧੀ ਭ੍ਰਿਸ਼ਟ ਹੋ ਗਈ।
ਇਹ ਸਿਆਲ ਦਾ ਗਿਆ ਹੋਇਆ ਇਹ। ਕਿਵੇਂ?
ਰੋਟੀਆਂ ਖਾ ਖਾ ਬੁੱਧੀ ਭ੍ਰਿਸ਼ਟ ਹੋਈ ਪਈ ਇਹਦੀ ਘਰੇ।
ਇਹ ਮਤਲਬ ਸਿਆਲ ਦਾ ਹੀ ਗਿਆ ਹੋਇਆ ਇਹ, ਘੱਟੋ ਛੇ ਮਹੀਨੇ ਹੋ ਗਿਆ ਤੇ ਖੇਤ ਨਹੀਂ ਲੈ ਕੇ ਗਏ ਹੁਣ। ਜੇ ਪੱਠੇ ਵੱਢਦੇ ਸਿਆਲ ਦੇ ਉਦੋਂ ਉਦੋਂ ਦਾ ਗਿਆ ਹੋਇਆ, ਉਦੋਂ ਵੀਡੀਓ ਬਣਾਉਂਦਾ ਹੁੰਦਾ ਸੀ ਮੈਂ, ਤੇ ਉਦੋਂ ਦਾ ਬਸ ਲਾਸਟ ਵਾਰੀ ਗਿਆ ਹੋਇਆ, ਬਾਅਦ ਚ ਨਹੀਂ ਲੈ ਕੇ ਗਏ। ਬਾਈ ਬਾਈਆਂ ਚੱਲ ਪਈਆਂ ਤੇ ਫਿਰ ਉੱਧਰ ਹੋ ਗਏ, ਕਬੂਤਰ ਕੱਢ ਲਏ, ਭਾਲੇ ਛੱਡ ਲਏ, ਪਾਣੀ ਪਿਆ ਤਾ, ਉਹ ਕਰਤਾ ਨਾ, ਬਾਜੀ ਤੇ ਜਾ ਵੜੇ, ਬਾਈ ਦਿਨ ਲੰਘ ਗਏ। ਤੇ ਹੁਣ ਆਪਾਂ ਲੈ ਕੇ ਚੱਲਿਆ ਕਰਾਂਗੇ ਫੇਰ ਯਾਰ ਇਹਨੂੰ। ਤੇ ਬਾਕੀ ਓਕੇ ਆ।
ਬਾਏ। ਚਿੱਟੀਆਂ ਅੱਖਾਂ ਦਾ ਮਿੱਤਰੋ, ਹੁਣ ਦੂਰੀ ਝਾੜ ਪੈ ਗਿਆ, ਘੱਟੋ ਘੱਟ ਸਾਲ ਦਾ ਹੋ ਗਿਆ ਹੁਣ ਹੁਣੇ। ਤੇ ਇੱਕ ਆਪਾਂ ਹੋਰ ਗਜਾਵਾਂਗੇ, ਚਿੱਟਾ ਕਬੂਤਰ ਗਜਾਵਾਂਗੇ ਹੁਣ ਆਪਾਂ, ਪਰ ਠਹਿਰ ਕੇ ਗਜਾਵਾਂਗੇ, ਹਜੇ ਨਹੀਂ ਗਜਾਉਂਦੇ ਗੇ ਉਹ। ਚਿੱਟਾ ਗਜਾਵਾਂਗੇ। ਆਇਆ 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 ਆਇਆ। ਹਾਂ, ਰੋਟੀ ਭਾਲਦਾ ਸੀ ਮੈਂ, ਰੋਟੀ ਪਾਓ ਛੇਤੀ ਤੇ ਰੱਜ ਕੇ ਤੇ ਬੈਠਾ ਮੈਂ। ਉਹ ਕਹਿਣਾ ਚਾਹੂੰ ਕੋਈ ਸਾਹਿਬ ਹੁਣ ਤੁਸੀਂ ਨਹੀਂ ਹੂਟਰ ਤਾਂ ਅੱਜ ਗਾਣਾ ਤਾਂ ਗਾ ਦੇ ਕੋਈ, ਜਿਹੜੇ ਤੂੰ ਕਹਿੰਦੇ ਫਿਰ ਕੀ ਕਹਿਣਾ ਮੈਂ।
ਤੇਂਗੇ ਤੇਂਗੇ ਤੇਂਗੇ।
ਨਹੀਂ ਗਾਣਾ ਹੈ ਥੋੜ੍ਹਾ ਉੱਚੀ ਗਾਈ।
ਬੇਟਾ ਕਾਲੂ ਸੋ ਜਾ ਰੇ, ਨੀਂਦ ਨਹੀਂ ਆ ਰਹੀ।
ਨਹੀਂ ਗਾਣਾ ਤੂੰ ਕਹਿੰਦਾ ਸੀ, ਕਹਿੰਦੇ ਕਿਹੜਾ ਗਾਉਣਾ ਫਿਰ, ਕੀ ਕਮੈਂਟ ਬੋਲਣਾ ਸੀ ਯਾਰ, ਸੋਚ ਖਾਂ ਕੀ ਕਹਿੰਦਾ ਸੀਗਾ ਹੈਂ?
ਕੋ ਨਹੀਂ।
ਤੂੰ ਕਿਹਾ ਸੀ ਮੈਂ ਕਮੈਂਟ ਬੋਲੂੰਗਾ ਇਹ, ਪਤਾ ਨਹੀਂ ਕਿਹੜਾ ਕਹਿੰਦਾ ਸੀ ਯਾਰ, ਮੈਨੂੰ ਨੀ ਚੇਤਾ ਨਹੀਂ ਆ ਰਿਹਾ। ਕੱਲ੍ਹ ਵਾਲੇ ਬਲੌਗ ਚ ਬੋਲ ਦੇ।
ਉਹ ਮੈਂ ਕਿਉਂ ਡਰਾਂ, ਮੈਂ ਕਿਉਂ ਡਰਾਂ, ਮੇਰਾ ਬਾਜ ਮੇਰੇ ਨਾਲ ਹੈ। ਮੈਂ ਕਿਉਂ ਡਰਾਂ, ਮੈਂ ਕਿਉਂ ਡਰਾਂ, ਜਦੋਂ ਮੇਰਾ ਕਬੂਤਰ ਮੇਰੇ ਨਾਲ ਹੈ। ਇਹ ਖੁਸ਼ ਹੋ ਕੇ ਰਹਿੰਦਾ ਰਹਿੰਦਾ ਸਾਡਾ ਬਾਜ ਵੀ, ਤੇ ਇੱਕ ਰੋਟੀ ਸ਼ਾਮ ਨੂੰ ਛੇ ਵਜੇ ਮੰਗ ਲੈਂਦਾ ਸੀ, ਤੇ ਇੱਕ ਪਾਣੀ ਦੀ ਸਿਰਿੰਜ ਵੀ ਨਾਲ ਲੈਂਦਾ ਸੀ, ਤੇ ਫਿਰ ਸੁਬਾਹ ਨੂੰ ਦਸ ਵਜੇ ਨੂੰ ਕਹਿ ਦਿੰਦਾ ਸੀ ਮੈਨੂੰ ਖੇਤ ਲੈ ਚੱਲੋ, ਤੇ ਅਸੀਂ ਖੇਤ ਜਾ ਕੇ ਛੱਡ ਦਿੰਦੇ ਸੀ। ਤੇ ਇਹ ਇੰਨਾ ਸਿਆਣਾ ਹੈਗਾ ਸਾਡਾ ਬਾਜ, ਤੇ ਨਾਲ ਨਾਲ ਹੀ ਯਾਦ ਪਰਿੰਦਾ ਹੋ ਜਾਂਦਾ।
ਵਾਹ, ਆ ਬੜਾ ਸਾਰਾ ਗਾਣਾ ਗਾਦਾ ਨਾ।
ਜੋੜ ਲਿਆ।
ਜੋੜ ਲਿਆ। ਸਿੰਗਰ ਬਣ ਜੂ ਨਾ, ਕਮੈਂਟ 'ਚ ਦੱਸ ਦਿਓ ਸਿੰਗਰ ਬਣ ਜੂਗਾ ਬੰਦਾ ਆਪਣਾ ਕਿ ਨਹੀਂ ਬਣਦਾ। ਸਿੰਗਰ ਹੀ ਬਣਨਾ ਇਹਨੇ, ਹੋਰ ਕੀ ਬਣਨਾ?
ਕਬੂਤਰ ਬਾਜ।
ਕਬੂਤਰਬਾਜ਼ ਤਾਂ ਹੈਗਾ ਹੀ ਆ, ਕਬੂਤਰਬਾਜ਼ ਇੱਕ ਸਿੰਗਰ ਹੋਰ ਕਿ ਬਸ।
ਹੋਰ ਬਦਮਾਸ਼।
ਵਾਹ, ਬਦਮਾਸ਼ ਹੀ ਬਣਨਾ ਕੋਈ ਸਾਹਿਬ ਨੇ।
ਸੋਨ ਸੀ ਦਾ ਉਹ ਮਰ ਗਿਆ ਮੈਨੂੰ ਲੱਗਦਾ। ਕਿ ਹੈਗਾ ਉਹ ਵਿਚਾਰੇ ਨੂੰ ਵੀਡੀਓ ਤਾਂ ਪਾਈ ਜਾਂਦੇ ਰਹਿੰਦੇ।
ਨਹੀਂ ਹੈਗਾ, ਹੈਗਾ। ਨਹੀਂ, ਇਹ ਮਾਰਦੇ ਆ ਤਾਂ ਆਡੀਅੰਸ। ਚਲੋ ਓਕੇ ਮਿੱਤਰੋ, ਤੇ ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਬਾਕੀ ਧੰਨਵਾਦ ਸਾਰੇ ਵੀਰਾਂ ਵੀਡੀਓ ਨੂੰ ਵੇਖਣ ਲਈ ਤੇ ਲਵ you, support ਕਰਦੇ ਰਹੇ।